ਸਿੰਘ ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਕਿਹੜਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਤਿੰਨ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਤਿੰਨੇ ਗਾਵਾਂ ਸੂਈਆਂ, ਦੋ ਗਾਵਾਂ ਸੂਈਆਂ ਤੇ ਇੱਕ ਗਾਂ ਦੋਸਤੋ ਗੱਭਣਿਆ।
ਨਹੀਂ, ਦੋ ਸੂਈਆਂ ਵੀਰੇ, ਇੱਕ
ਤੇ ਇਹ ਜਿਹੜੀ ਸਾਹਮਣੇ ਬਲੈਕ ਰੰਗ ਦੀ ਜਰਸੀ, ਇਹਦੇ ਮਗਰ ਵੱਛੀ, ਸੂਆ ਤਾਜ਼ਾ ਸੂਈ ਬਿਲਕੁਲ। ਇਹ ਵੀ ਗਾਂ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ ਤੇ ਜਿਹੜੀ ਜਰਸੀ ਹੈ ਬਾਹਰ ਬੱਧੀ ਪੰਜਾਬ ਦੀ ਜਰਸੀ, ਉਹ ਦੋਸਤੋ ਗੱਭਣਿਆ ਜੀ। ਡਿਟੇਲ ਸਾਰੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਸਾਰੀ ਪ੍ਰੋਪਰ ਇਹਨਾਂ ਨਗਾਂ ਦੀ ਪੁੱਛ ਲੈਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ, ਕਿਰਪਾ ਮਹਾਰਾਜ ਦੀ, ਚੱਲੀ ਜਾਂਦਾ ਭਾਈ ਮਹਾਰਾਜ।
ਚੱਲੀ ਜਾਂਦਾ ਵਧੀਆ ਕੰਮ ਕਰ। ਸਭ ਤੋਂ ਪਹਿਲਾਂ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਵੀਰ ਭਰਾਵਾਂ ਮੇਰਿਆਂ ਨੂੰ ਹੁਣ ਜਿੰਨੀਆਂ ਵੀ ਭੈਣਾਂ ਭੈਣਾਂ ਭਰਾ ਵੀ ਵੇਖਦੇ।
ਹਾਂਜੀ ਹਾਂਜੀ, ਹੋਰ ਸੁਣਾਓ, ਐਡਰੈਸ ਬੋਲ ਦਿਓ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹੇ ਅੰਮ੍ਰਿਤਸਰ।
ਜੀ ਜੀ, ਅੱਛਾ ਜੀ,
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਠੀਕ ਹੈ ਜੀ।
ਹਾਂਜੀ,
ਦੋ ਤਿੰਨ ਨਗ ਗਾਵਾਂ ਦੇ ਵਿੱਚ
ਦੋ ਗਾਵਾਂ ਸੂਈਆਂ ਜਿਹਦੇ ਇੱਕ ਗੱਭਣ ਵੱਛੀ ਬਾ ਉਹ ਬਾਹਰ ਬੱਚੀ।
ਇਹ ਤੇ ਦੋਵੇਂ ਬਲੈਕ ਡਾਇਮੰਡ ਹੈ।
ਹਾਂਜੀ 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 ਹਾਂਜੀ
ਅੱਜ ਬਲੈਕ ਬਲੈਕ ਕਰਦੀਆਂ ਅੱਜ ਲੈ ਤੇ ਕੋਕੇ ਨਾ।
ਪਾਉਣੀ ਕੱਲ੍ਹ ਹੀ ਵੀਡੀਓ, ਕੱਲ ਫਿਰ ਮਾਲ ਨਾ ਥੋੜਾ ਜਿਹਾ ਲੇਟ ਹੋਇਆ, ਫਿਰ ਹਨੇਰੇ ਸ਼ਾਮੀ ਪਈ ਆ ਮਾਲ ਹਨੇਰੇ ਹੋਏ ਤੇ ਫਿਰ ਤਾਂ ਅੱਜ ਪਾ ਲਈ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂਜੀ,
ਜਿਹੜੀ ਇਹ ਜਰਸੀ ਹੈ,
ਇਹ ਵੀਰ ਜੀ ਸੂਈ ਹੈ ਬੱਚੀ, ਇਹਨੂੰ ਅੱਜ ਤਿੰਨ ਦਿਨ ਹੋਏ ਸੂਈ ਨੂੰ ਭਾਈ, ਗਿੱਲਾ ਅਜੇ ਗਿੱਲਾ ਨਾੜੂ ਬੱਚੇ ਦਾ ਆ ਵੱਛੀ ਆ ਮਗਰੇ ਦੇ।
ਕਿੰਨਾ ਟਾਈਮ? ਅੱਛਾ ਜੀ, ਅੱਛਾ ਜੀ, ਵੱਛੀ ਇਹਦੇ ਮਗਰ ਦੋਸਤੋ ਹੈ ਨਾ, ਵੱਛੀ ਵੀ ਬਲੈਕ ਬਿਲਕੁਲ ਤੇ ਗਾਂ ਵੀ ਪੂਰੀ ਬਲੈਕ ਹੈ।
ਹਾਂਜੀ ਹਾਂਜੀ, ਚੰਗੇ ਟੀਕੇ ਦੀ ਆ, ਟੀਕੇ ਦਾ ਦੱਸੋ ਦੱਸਿਆ ਚੇਤਾ ਨਹੀਂ ਭੁੱਲ ਗਿਆ ਏ।
ਅੱਛਾ
ਚੰਗੇ ਟੀਕੇ ਦੀ ਵੱਛੀ ਆ, ਵੱਛੀ ਗਾਂ ਵੀ ਤਿਆਰ ਹੋਊ, ਮੁੱਲ ਪਾਊਗੀ ਮਰੂ।
ਦੋਸਤੋ, ਇੰਪੋਰਟਡ ਸੀਮਨ ਆ। ਬਾਈ ਕਹਿੰਦਾ ਜੋਬਨ ਬਈ ਇੰਪੋਰਟਡ ਸੀਮਨ ਦੀ ਵੱਛੀ ਆ, ਤੁਸੀਂ ਤਿੰਨਾਂ ਦਾ ਬੱਚਾ ਵੇਖ ਲਿਓ, ਚੈੱਕ ਕਰ ਲਿਓ।
ਹਾਂਜੀ, ਆ ਲਓ, ਪਰਸੋਂ ਸ਼ਾਮਾਂ ਦੀ ਵੱਛੀ ਸੂਈ ਆ।
ਠੀਕ ਹੈ ਜੀ।
ਹਾਂਜੀ, ਬੌਲਾ ਵੀਰ ਜੀ ਭੈਣ ਭਰਾ ਮੰਨਦਾ ਨਹੀਂ ਗੱਲ ਹਨਾ, ਚਵਾ ਕੇ ਵੱਛੀ ਦਾਂਗੇ।
ਤੇ ਜੋਬਨ ਬੋਲਾ ਕਿੰਨਾ ਹੁਣ? ਹੂੰ ਹਾਂ,
ਬੌਲਾ ਦਾ ਵੱਛੀ ਕਹੂਗਾ, ਬੌਲਾ ਹੋਊਗਾ ਸਵਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ।
ਹਾਂ, ਦੋ ਡੰਗਾਂ ਦਾ ਤੇ ਇੱਕ ਡੰਗ ਦਾ ਦਿੰਦੀ ਹੈ ਵੱਛੀ।
ਠੀਕ ਹੈ ਜੀ, ਯਾਨੀ ਕਿ ਤੇਰਾਂ ਸਾਢੇ ਤੇਰਾਂ ਚੌਦਾਂ ਕਿਲੋ ਇੱਕ ਟਾਈਮ ਦਾ ਹੈ ਨਾ।
ਅਜੇ ਬੌਲੇ ਦੇ ਵੱਛੀ ਆ, ਅਜੇ ਕੱਲ ਕੱਲ ਸਾਰੀ ਖਾਲੀ ਕੀਤੀ ਵੱਛੀ ਤੇ ਅਜੇ ਕੋਈ ਭਾਲ ਨਹੀਂ ਹੈਗੀ, ਐਵੇਂ ਆਖੀ ਵੀ ਭਾਲਾਂ ਪਈਆਂ ਆ, ਜੇ ਕੋਈ ਭਾਲ ਭੁਲ ਨਹੀਂ ਵੱਛੀ ਦੀ ਹੈਗੀ।
ਠੀਕ ਹੈ ਜੀ, ਹਾਂ, ਅੱਛਾ ਜੀ, ਹੂੰ, ਠੀਕ ਹੈ ਜੀ।
ਹਾਂਜੀ,
ਤੇ ਮਤਲਬ ਸੂਆ ਦੂਜਾ, ਤੇ ਇਹਨੇ ਕੋਈ ਪਹਿਲੇ ਸੂਏ ਕਿੰਨਾ ਕੁ ਚਵਾਤਾ ਕੋਈ ਪਤਾ ਕੀਤਾ?
ਸੂਆ ਦੂਸਰਾ। ਪਹਿਲੇ ਸੂਏ ਵੀਰ ਜੀ ਦੁੱਧ ਉਹ ਆਂਦੇ ਵੀ ਪੈਂਤੀ ਛੱਤੀ ਕਿਲੋ ਵੱਛੀ ਨੇ ਦਿੱਤਾ ਏ।
ਪੈਂਤੀ ਛੱਤੀ ਕਿਲੋ ਪਹਿਲੇ ਸੂਏ ਹੈ ਨਾ ਦਿੱਤਾ ਹੈ ਨਾ।
ਹਾਂਜੀ, ਕੋਈ ਗਰਮੀ ਗੁਰਮੀ ਦੇ ਨੂੰ ਪਤਾ ਨਹੀਂ ਕਰਮਾਂ ਵਾਲੀ ਨੂੰ।
ਠੀਕ ਹੈ ਜੀ।
ਬਾਕੀ ਉਹ ਵੀਰ ਜਿਹੜੇ ਫਾਰਮ ਤੋਂ ਵੱਛੀ ਲਈ ਆ, ਉਹ ਵੀਰਾਂ ਦਾ ਵੀ ਹੈ ਕਿ ਦੁੱਧ ਚਾਲੀ ਕਿਲੋ ਵੱਛੀ ਦੇ ਦੂਗੀ।
ਦੋਸਤੋ, ਆਰਡਰ ਕੁਆਲਿਟੀ ਚੈੱਕ ਕਰ ਲਿਓ, ਪਿਛਾੜ ਦੇ ਪਾਸੇ ਵੀ ਵੇਖੋ, ਲੱਤਾਂ ਦੇ ਵਿੱਚ ਨਹੀਂ ਆਰਡਰ ਹੁੰਦੀ ਨਾ।
ਓਨੀ ਗਾਂ ਹੋ ਗਈ, ਓਨੀ ਵਿਛਾਂ ਹੋ ਗਈ ਵੱਛੀ।
ਹਾਂਜੀ ਹਾਂਜੀ,
ਤੇ ਅਜੇ ਟਾਈਮ ਗਿਆਰਾਂ ਵਜੇ ਆ, ਸਵੇਰੇ ਪੰਜ ਵਜੇ ਦੀ ਚਵਾਈ ਆ ਤੇ ਅਜੇ ਸ਼ਾਮਾਂ ਤੱਕ ਇੰਨੀ ਵੱਛੀ ਹੋਰ ਬਣ ਜੂ ਲਾਲ।
ਹਾਂ, ਠੀਕ ਹੈ ਜੀ। ਸ਼ਾਮਾਂ ਤੱਕ ਦੋਸਤੋ ਕਿੰਨਾ ਆਰਡਰ ਤਿਆਰ ਕਰ ਸਕਦੀ, ਚੋ ਕਿੰਨਾ ਸਕਦੇ, ਇਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਤੇ ਬਾਕੀ ਕਰਮਾਂ ਦੀ ਠੰਡੀ ਧੀਰੀ ਆ।
ਆਹ ਕਰਿਓ ਚੈੱਕ, ਆਹ ਲਓ ਜੀ, ਵੇਖੋ ਸੀਲੀਆਂ ਵੇਖੋ, ਪੂਰੀ ਬਰਫੀ ਹੈਗੇ।
ਲਓ ਜੀ, ਸੀਲੀਆਂ ਸੂਲੀਆਂ ਕਿਤੇ ਕਰਮਾਂ ਵਾਲੀਆਂ ਯੰਤੀ ਕੋਈ ਨਹੀਂ ਆ। ਬਾਕੀ ਜਿੰਨੀ ਵੀ ਜੋਗੀ ਸਫਾਈ ਆ, ਬਾਕੀ ਮੇਰੇ ਵੀਰ ਭਰਾ ਨੇ ਦੱਸਣਾ ਵੀ ਕਿੰਨਾ ਦੁੱਧ ਦੇ ਦੂਗੀ ਵੱਛੀ।
ਲਓ ਜੀ ਵੇਖੋ ਜੀ, ਹੈ ਪਿਓਰ ਪੂਰੀ ਸਾਰੀ ਜੈਡ ਬਲੈਕ ਹਨਾ, ਤੇ ਆਪਣੇ ਮਗਰ ਵੱਛੀ ਵੀ ਬਹੁਤ ਚੰਗੇ ਸੀਮਨ ਦੀ ਹਨਾ।
ਹਾਂ ਹਾਂਜੀ ਹਾਂਜੀ, ਮਗਰ ਵੱਛੀ ਜੀ ਉਹਦੇ, ਦੋਵਾਂ ਦੋਵੇਂ ਗਾਵਾਂ ਦੋਵਾਂ ਗਾਵਾਂ ਮਗਰ ਵੱਛੀਆਂ ਏ, ਉਹਦੇ ਮਗਰ ਉਹਦੇ ਮਗਰ ਵੱਛੀ ਜੀ।
ਆ ਲਓ ਜੀ, ਕਰਿਓ ਚੈੱਕ ਇਹਦੀ ਫੇਸ ਕੁਆਲਿਟੀ। ਅੱਛਾ, ਦੋ ਉਹ ਮਗਰ ਵੱਛੀ ਹੈ, ਠੀਕ ਹੈ ਜੀ। ਲਓ ਜੀ, ਕਰਿਓ ਚੈੱਕ।
ਹਾਂਜੀ, ਖੋਲੇ ਬੱਤ ਕਾਲੀ ਨਾ ਪੈ ਪੁੱਤ।
ਲਓ ਜੀ ਵੇਖੋ, ਆ ਜੇ ਜਰਸੀ ਤੁਹਾਨੂੰ ਵਿਖਾਉਣੇ, ਇਹ ਵੀ ਐਂਡ ਤੇ ਵਿਖਾਵਾਂਗੇ, ਐਂਡ ਤੱਕ ਵੀਡੀਓ ਜ਼ਰੂਰ ਵੇਖ ਲਿਓ। ਲਓ ਜੀ, ਇਹ ਵੀ ਜਰਸੀ ਹੈ, ਇਹ ਬਲੈਕ ਜਰਸੀ ਹੈ। ਇਹਦੀ ਦੋਸਤੋ ਚਾਲ ਤੁਸੀਂ ਵੇਖ ਲਓ, ਤੁਰਨੀ ਤਰਨੀ ਗਾਂ ਦੀ ਵੇਖੋ, ਐ ਮਸਤ ਭਲਵਾਨਾਂ ਵਰਗੀ ਚਾਲ, ਖੁੱਲੇ ਫਾਰਮ 'ਚ ਰਹਿੰਦੀ ਆਈ ਹੈ।
ਬਾਕੀ ਵੀਰ ਜੀ ਇਹ ਗੱਲ ਆ,
ਲਓ ਜੀ, ਤੇ ਝੱਬੂ ਦੀ ਥੋੜੀ ਜਿਹੀ ਕਰਦੀ ਆ ਔਲ।
ਹਾਂਜੀ, ਬਾਕੀ ਇੱਕ ਮੇਰੇ ਇਹ ਵੀ ਵੀਰ ਭਰਾਵਾਂ ਨਾਲ ਗੱਲ, ਜੇ ਤੋਂ ਪੰਜ ਤੋਂ ਸਵਾਈ ਅਠਾਈ ਕਿਲੋ ਬੋਲਾ ਵਿੱਚ ਤਾਂ ਸਵਾਈ ਅਠਾਈ ਕਿਲੋ ਬੋਲਾ ਹੀ ਕਹਿਣਾ ਏ, ਜੇ ਤੋਂ ਵੀਹ ਕਿਲੋ ਉਹਨੂੰ ਵੀਹ ਕਿਲੋ ਕਰਕੇ ਵੇਚਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਰੋਜ਼ ਡੇਲੀ ਵੀਡੀਓ ਪਾਉਣੀ ਆ, ਚੰਗੀ ਦੇਣੀ ਚੰਗੀ ਲੈਣੀ, ਦੋ ਚਾਰ ਹਜ਼ਾਰ ਵੱਧ ਪਾ ਲਿਆ ਕਰੋ ਮੇਰਾ ਵੀਰ, ਇਹ ਨਾ ਆਖਿਆ ਕਰੋ ਵੀ ਪੈਸੇ ਇੰਨੇ ਲਾਉਣੇ ਆ, ਚੀਜ਼ ਚੰਗੀ ਦਿਆ ਕਰੋ, ਚੰਗੀ ਦਾ ਵਾਧਾ ਜੀ।
ਹੂੰ ਲਓ ਜੀ, ਤੋਰੋ ਜੀ। ਠੀਕ ਹੈ ਜੀ। ਆ ਲਓ ਜੀ, ਕਰਿਓ ਚੈੱਕ ਦੋਸਤੋ, ਬਲੈਕ ਜਰਸੀ ਆਪਣੀ ਜਿਹੜੀ ਪੂਰੀ ਵੇਖੋ ਤੇ ਇਹਦਾ ਆਰਡਰ ਕੁਆਲਿਟੀ ਬਾਈ ਡੱਕੀ ਮੜੀ ਜੀ ਕਰਾਂ ਤੇ।
ਕਹਿ ਬੱਤ ਓਏ ਪੁੱਤ ਖੜ ਜਾ, ਲੇਕਿਨ ਥਾਂ ਤੁਹਾਨੂੰ ਖਾਇਓ ਨੇੜੇ ਤੋਂ, ਬਹੁਤ ਚੰਗੀ ਵੱਛੀ ਆ।
ਅੱਛਾ, ਡੱਕ ਮੜੀ ਚਾਨਣੇ ਜੇ ਵਿਖਾਈਏ ਚੰਗੀ ਤਰ੍ਹਾਂ ਕਰਾ ਆਰਡਰ ਵੀਰਾਂ। ਲਓ ਜੀ, ਮਾੜੀ ਜਿਹੀ ਲੱਤ ਗਾਂਹ ਪਿਛਾਂਹ ਕਰੋ ਜੀ।
ਚੱਲ ਪੁੱਤ ਗਾਓ।
ਆਹ ਕਰੋ ਚੈੱਕ ਜੀ, ਆਹ ਵੇਖੋ ਜੀ, ਹੈਂ।
ਲਓ ਜੀ,
ਲਓ ਜੀ, ਕਰਮ ਵਾਲੀ ਨੂੰ ਭਾਂਡਾ ਬਹੁਤ ਸੋਹਣਾ ਲਾਇਆ ਮਾਲਕ ਨੇ।
ਭਾਣੇ ਕੋ ਭੈਣ ਚੋਲੇ, ਭਾਣੇ ਕੋ ਨਿਆਣਾ ਚੋਲੇ, ਚੋਣ ਵੀ ਮੋਟਰ ਹੀ ਹੋਊਗੀ।
ਹੂੰ ਠੀਕ ਹੈ ਜੀ। ਆਹ ਲਓ, ਕਰਿਓ ਚੈੱਕ।
ਚਲਾ ਪੁੱਤ,
ਸਤਾਈ ਅਠਾਈ ਕਿਲੋ ਬੋਲਾ ਮੰਨ ਕੇ ਚਲੋ,
ਆਪਾਂ ਪੰਜੀ ਕਿਲੋ ਕਰਕੇ ਵੀਰ ਜੀ ਬੌਲਾ ਘੱਲਾਂਗੇ।
ਪੰਜੀ ਕਿਲੋ ਬਾਈ ਕਹਿੰਦਾ ਵੀ ਕਰਕੇ ਤਸੱਲੀ ਆ, ਖੜਨੀ ਆ ਜਿਹੜੇ ਵੀਰ ਨੇ ਤਸੱਲੀ ਕਰ ਲੇ। ਆਹ ਦੀ ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ, ਮਿਲਕ ਵੈਨ ਤੇ ਆ ਬਰੀਕ ਜਿਹੜੀ ਵੇਨ ਇਹਦੇ ਹਵਾਨੇ ਤੇ ਕਰ ਲਓ ਚੈੱਕ ਹੈ।
ਬਾਕੀ ਇਧਰ ਕੋਈ ਐ ਕਰੇ ਮੁੰਡਾ ਵਿਖਾ ਦਿਓ ਵੱਛੀ ਦਾ, ਬਹੁਤ ਚੰਗੀ ਵੱਛੀ ਆ।
ਨਾਲ ਲਓ ਜੀ,
ਆਹੋ ਲਾ ਦਈਏ, ਲਓ ਜੀ,
ਲਾ ਦੇ ਫੁਲਕਾਰੀ, ਲਾ ਦੇ ਲਾ ਦੇ। ਗਾਂ ਦਾ ਨਾ ਥੋੜੀ ਜਿਹੀ ਰੋਪ ਜਾਂ ਗਾਂ ਦਾ ਡੈਕੋਰੇਸ਼ਨ ਜੀ ਖਤਮ ਕਰਦੀ ਹੈ।
ਬਹੁਤ ਚੰਗੀ ਵੀਰੇ, ਜਿੰਨੀ ਜਿੰਨੀ ਵੀ ਜੋਗੀ ਸਾਫ ਆ।
ਹੂੰ
ਆਪਾਂ ਪੰਜੀ ਕਿਲੋ ਕਰਕੇ ਵੱਛੀ ਦਾਂਗੇ, ਜਿਹੜਾ ਵੀਰ ਭਰਾ ਦਾ ਆਪਣੀ ਗਰੰਟੀ ਦੇ ਪੰਜੀ ਕਿਲੋ ਕਰਕੇ।
ਫੁਲਕਾਰੀ ਲਾਈ ਹੈ ਕਿਰਾ, ਹੁਣ ਮਾੜਾ ਜਿਹਾ ਗੇੜਾ ਕਢਾ ਬਾਹਰ ਨੂੰ।
ਲਓ ਵੀਰ ਜੀ,
ਲਓ ਜੀ ਦੋਸਤੋ, ਫੁਲਕਾਰੀ ਲਾ ਕੇ ਕਰਾਂ ਗੇੜਾ ਕਢਾਉਂਦੇ, ਕੋਈ ਵੀਰ ਭੈਣ ਭਰਾ ਨਾ ਆਖੇ ਫੁਲਕਾਰੀ ਪਾ ਕੇ ਗੇੜਾ ਕਢਾਈ ਜਾਂਦੇ ਆ। ਕਰ ਲਿਓ ਚੈੱਕ ਹੈ।
ਆ ਲਓ ਜੀ,
ਆਹ ਵੇਖੋ ਜੀ, ਫੁਲਕਾਰੀ ਦੇ ਨਾਲ ਵੀ ਬਹੁਤ ਸੋਹਣਾ ਰੂਪ ਤੇ ਉਦਾਂ ਫੁਲਕਾਰੀ ਤੋਂ ਬਿਨਾਂ ਦੋਸਤੋ ਬਹੁਤ ਸੋਹਣੀ ਸਾਫ।
ਲਓ ਜੀ, ਮੈਂ ਨਾ ਭਾਜੀ ਘਰ ਬਾਜੀ ਸੋਹਣੀ ਲੱਗੂਗੀ।
ਆ ਲਓ ਜੀ, ਕਰਿਓ ਚੈੱਕ, ਵੇਖੋ ਕੱਦ ਕਾਠ।
ਕੋਈ ਚੰਗਾ ਬੰਦਾ, ਇਹ ਬੰਦੇ ਚੰਗੇ ਨਹੀਂ ਵੀਰ ਜੀ ਲੈਣੀ, ਜਿਹੜੇ ਬੰਦੇ ਨੂੰ ਨੌਲੇਜ ਹੈ ਨਾ ਵੱਛੀ ਬਾਰੇ, ਉਹੀ ਬੰਦਾ ਲਊਗਾ।
ਹੂੰ ਲੈ ਆ ਬਾਈ, ਮੋੜ ਲਾ ਮੋੜ ਮੋੜ ਲਾ। ਆ ਲਓ ਦੋਸਤੋ, ਵੇਖੋ ਜੀ
ਜਿੰਨੇ ਕਿਨੇ ਦੋ ਲੈਣੀਆਂ ਉਹ ਇੱਕ ਲੈ ਲੈਣਾ, ਉਹ ਦੋ ਵਰਗੀਆਂ ਏ।
ਦੋਸਤੋ, ਮੱਸਿਆ ਦੀ ਰਾਤ ਵਰਗਾ ਰੰਗ ਕਾਲਾ ਬਿਲਕੁਲ, ਵੇਖੋ। ਆਹ ਕਰੋ ਚੈੱਕ ਜੀ। ਬਾਈ ਜੋਬਨ ਨੇ ਨਗੀਨੇ ਇਹੋ ਜਿਹੇ ਕਿੱਥੋਂ ਕੱਢ ਕੱਢ ਕੇ ਲਿਆ?
ਇਹ ਵੀਰ ਜੀ ਫਾਰਮਾਂ ਤੋਂ ਮਾਲ ਆਉਂਦਾ ਵੀਰੇ, ਕਿਸੇ ਦੇ ਘਰੋਂ ਤੇ ਪਲਦੀ ਨਹੀਂ ਵੱਛੀ ਏਡੀ,
ਹਾਂ ਜੀ, ਲੈ ਜਾਓ ਜੀ, ਲੈ ਜਾਓ।
ਨਹੀਂ ਤਾਂ ਰੁਪਈਆ ਦੋ ਲੱਖ ਵੀਰੇ ਵੱਛੀ ਖਾਂਦੀ ਏ ਤੇ ਫੇਰ ਵੱਛੀ ਏਡੀ ਤਿਆਰ ਹੁੰਦੀ ਆ।
ਲਓ ਜੀ, ਲੈ ਜਾਓ। ਹਾਂ ਨਹੀਂ, ਵਾਕਿਆ ਗੱਲ ਠੀਕ ਹੈ।
ਅਜੇ ਮੂੰਹ ਦੀ ਵੀ ਦੋਂਦੀ ਆ ਵੱਛੀ।
ਅੱਛਾ, ਦੋ ਦੰਦ ਹੈ, ਠੀਕ ਹੈ ਜੀ।
ਹਾਂਜੀ, ਮੂੰਹ ਥੋੜਾ ਗਵਕਾ ਫਾਉਂਦੀ ਆ, ਨਹੀਂ ਤਾਂ ਵਿਖਾਲ ਨਹੀਂ, ਮੂੰਹ ਦੀ ਦੋ ਦੰਦ ਵੱਛੀ ਆ ਜੀ।
ਲਓ ਜੀ, ਲੈ ਜਾਓ, ਲੈ ਜਾਓ। ਅੱਛਾ ਜੀ, ਲਓ ਜੀ ਦੋਸਤੋ, ਬਰੀਡਾਂ ਬਹੁਤ ਚੰਗੀਆਂ ਤੇ ਚੰਗੀਆਂ ਬਰੀਡਾਂ ਦੇ ਦੋਸਤੋ ਚੰਗੇ ਪੈਸੇ ਜਿਹੜੇ ਖਰਚੇ ਜਾਂਦੇ ਆ।
ਹਾਂਜੀ, ਤੈਨੂੰ ਵੀ ਪਤਾ ਵੀਡੀਓ ਬਣਾ, ਚੁੱਪ ਕਰ ਜਾ।
ਆਹ ਕਰਿਓ ਚੈੱਕ।
ਦੇਖੋ ਦੋਸਤੋ, ਜਿਹੜੀ ਚੀਜ਼ ਕਾਬਲੇ ਤਾਰੀਫ ਹੁੰਦੀ ਉਹਦੀ ਤਾਰੀਫ ਕੀਤੀ ਜਾਂਦੀ ਹੈ।
ਇਹ ਥੋੜਾ ਜਿਹਾ ਨਾ ਪੱਠੇ ਪੁੱਠੇ ਨਹੀਂ ਕੱਲ ਦੇ ਬਾਅਦ ਦੇ ਖਾਦੇ, ਬਾਕੀ ਜਿੰਨੇ ਵੀ ਜੋਗੀ ਭਾਈ ਸਾਫ ਆ ਵੱਛੀ, ਤੇ ਜਿਹੜੇ ਬੰਦੇ ਨੂੰ ਨੌਲੇਜ ਆ ਵੱਛੀ ਤੇ ਉਹਨੇ ਰੁਪਈਏ ਲਾਉਣੇ ਆ।
ਅੱਛਾ ਜੀ, ਹਾਂਜੀ ਬਾਈ ਜੋ ਹੁਣ ਆਪਾਂ ਰੁਪਈਏ ਦਸ ਹੀ ਦਈਏ, ਕਿੰਨੇ ਲੈ ਲੈਣੇ?
ਮੈਂ ਇਹਦਾ ਫੋਨ ਤੇ ਨਾ ਮੁੱਲ ਕਰਦੀ ਭਾਜੀ, ਗਾਂ ਵੱਡੀ ਏ
ਨਹੀਂ, ਮੁੱਲ ਆਪਾਂ ਫੋਨ ਤੇ ਕਰਨ ਦੀ ਆਦਤ ਨਹੀਂ ਪਾਉਣੀ।
ਇਦਾਂ ਦੱਸ ਦਈਏ,
ਐਦਾਂ ਦੱਸੀਏ ਭੈਣ ਭਰਾਵਾਂ ਨੂੰ, ਕਿਉਂਕਿ ਪਤਾ ਗੱਲ ਕੀ ਆ, ਫੋਨ ਤੇ ਵੀ ਜਦੋਂ ਭੈਣ ਭਰਾ ਫੋਨ ਕਰਨਗੇ ਦੱਸਣਾ ਤਾਂ ਉਦੋਂ ਵੀ ਹੈਗਾ, ਹੈਨਾ?
ਉਹ ਤੇ ਗੱਲ ਹੈਗੀ ਜੀ। ਤੇ ਇਹਦਾ ਭਾਜੀ ਕੋਈ ਆਪਾਂ ਕੋਈ ਡੇਢ ਨਹੀਂ ਮੰਗਣਾ, ਕੋਈ ਇੱਕ ਚਾਲੀ ਨਹੀਂ ਮੰਗਣਾ, ਕੋਈ ਇੱਕ ਪੈਂਤੀ ਨਹੀਂ ਮੰਗਣਾ, ਇਹ ਆਪਾਂ ਇੱਕ ਤੀਹ ਦੇ ਵਿੱਚ ਹੀ ਦੇਣਾ, ਇੱਕ ਲੱਖ ਤੀਹ ਦੇ ਵਿੱਚ ਦੇਣਾ।
ਤੇ ਆਪਾਂ ਦੱਸ ਕੇ ਮੁੱਲ ਅਗਲੀ ਕਰੀਏ। ਹਾਂ ਹਾਂ, ਇੱਕ ਲੱਖ ਤੀਹ ਹਜ਼ਾਰ ਰੁਪਈਆ, ਇੱਕ ਲੱਖ ਤੀਹ ਹਜ਼ਾਰ ਰੁਪਈਆ। ਹੁਣ ਇਹ ਚੋਂ ਮਾਨਤਾਨ ਜਿਹੜਾ ਹੋਣਾ ਖੁੱਲੇ ਦਿਲ ਨਾਲ ਕਰਦੇ।
ਇਹ ਚੋਂ ਮਾਨਤਾਨ ਪੰਜ ਹਜ਼ਾਰ ਦਾ ਕਰੀਏ,
ਪੰਜ ਹਜ਼ਾਰ ਦਾ, ਪੰਜੀ ਦਾ ਹੈਗੀ ਕਿ ਜੈਸ ਕੀ ਲੈਣ।
ਬਾਕੀ ਕੋਈ ਭੈਣ ਭਰਾ ਫੋਨ ਲਾ ਲੇ ਇੱਕ ਵਾਰੀ, ਇੱਕ ਪੰਜੀ ਦੇ ਵਿੱਚ ਹੀ ਦੇਣਾ।
ਹਾਂ, ਇੱਕ ਪੰਜੀ ਦਾ ਹੈ, ਉਹ ਚੋਂ ਵੀ ਮਾਨਤਾਨ ਹੋ ਜਾਊਗਾ।
ਨਹੀਂ ਤੇ ਕੱਲ ਕੱਲ ਵੱਛੀਆਂ ਤੇ ਵੇਖੀਆਂ ਹੋਰ ਵੀ ਲੋਕਾਂ ਵੀਰਾਂ ਭਲਵਾਨ ਕਰੇ, ਤੇ ਲੋਕ ਡੇਢ ਦੋ ਦੋ ਲੱਖ ਰੁਪਏ ਵੱਛੀ ਦਾ ਮੰਗਦੇ, ਪਰ ਆਪਾਂ ਲਈ ਭਾਣਾ ਭਾਣਾ ਵੱਛੀ ਦੇਣਾ।
ਹੂੰ ਕਰਿਓ ਦੋਸਤੋ ਚੈੱਕ ਡਿਮਾਂਡ।
ਹਾਂਜੀ,
ਵੀਰ ਕਹਿੰਦਾ ਨਾ ਡੇਢ ਮੰਗਣਾ, ਨਾ ਚਾਲੀ ਮੰਗਣਾ, ਨਾ ਪੈਂਤੀ ਮੰਗਣਾ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ, ਹੈ ਨਾ ਜੀ?
ਇੱਕ ਪੰਜੀ ਦੇ ਵਿੱਚ ਹੀ ਦੇਣਾਗੇ।
ਠੀਕ ਹੈ ਜੀ। ਤਸੱਲੀ ਕਰਨੀ ਆ ਤੁਸੀਂ, ਨਿਰਖ ਪਰਖ ਕਰਨੀ ਆ ਤੁਸੀਂ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤੁਹਾਡੇ ਤੇ ਡਿਪੈਂਡ ਗੱਲ। ਬੱਚਾ ਤੇ ਮਗਰ ਵੱਛੀ ਜਾ, ਚੈੱਕ ਕਰ ਲਿਓ।
ਵੱਛੀ ਮਗਰ ਆ, ਆਹ ਵੱਛੀ ਮਗਰ।
ਤੇ ਇਹਦੋਂ ਅੱਗੇ ਬਾਈ ਜੋਬਨ ਜਿਹੜੀ ਦੋ ਨੰਬਰ ਤੇ ਗਾਂ ਬੱਧੀ।
ਇਹ ਵੀਰ ਜੀ ਆਪਣੀ ਗਾਰੰਟੀ ਤੇ ਕੋਈ ਲੈ ਜੇ ਨਾ ਤਾਂ ਆਪਾਂ ਪੰਜ ਕਿਲੋ ਕਰਕੇ ਬੋਲਾ ਦਾਂਗੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਹੀਂ ਤਾਂ ਆਉਣ ਜਾਣਾ ਕਵਾਇਆ ਸਾਡਾ ਹੋਊਗਾ। ਹਾਂ,
ਲਓ ਜੀ, ਕਰਿਓ ਚੈੱਕ।
ਇਹ ਵੱਛੀ ਵੀਰ ਜੀ ਪਰਸੋਂ ਦੀ ਸੂਈ ਆ, ਇਹਦੇ ਮਗਰ ਵੱਛੀ ਆ, ਇਹਦੇ ਮਗਰ।
ਹੂੰ ਇਹਦੇ ਮਗਰ ਵੱਛੀ ਹੈ ਨਾ ਜੀ?
ਹਾਂਜੀ, ਇਹਦੇ ਮਗਰ ਵੱਛੀ, ਇਹਦੇ ਮਗਰ ਆ ਵੱਛੀ ਜੀ।
ਇਹਦੇ ਮਗਰ ਵੱਛੀ ਬੜੇ ਚੰਗੇ ਸੀਮਨ ਦੀ ਆ, ਕਰ ਲਿਓ ਚੈੱਕ।
ਆ ਲਓ, ਐ ਐ ਗਿੱਲਾ ਨਾੜੂ, ਐਰ ਸ਼ਹਿਰ ਗਵੈਂਡੋ ਦੀ ਵੱਛੀ ਆ, ਕਿ ਘਰ ਕੋਲ ਵੱਖਣ ਦੇ ਵੀਰ ਲੈਣੀ ਹੋਵੇ ਵੱਛੀ ਭਰ ਜੂ ਲਾਲ।
ਆ ਲਓ ਜੀ, ਇਹਦਾ ਵੀ ਨਾੜੂਆ ਨਾਲ ਮੈਂ ਤੁਹਾਨੂੰ ਵਿਖਾ ਦਿੰਦਾ। ਆ ਲਓ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਜੋਬਨ ਇਹਨੂੰ ਟਾਈਮ ਕਿੰਨਾ ਹੋ ਗਿਆ ਸੀ?
ਇਹ ਪਰਸੋਂ ਸ਼ਾਮੀ ਸੂਈ ਵੀਰੇ।
ਅੱਛਾ, ਪਰਸੋਂ ਇਹ ਵੀ ਸ਼ਾਮੀ ਸੀ ਨਾ, ਇਕੱਠੀਆਂ ਦੀ ਲਗਭਗ ਤੁਸੀਂ।
ਹਾਂਜੀ, ਇਹ ਤੋਂ ਵੀਰ ਜੀ ਦੁੱਧ ਬੌਲਾ ਹੋਊਗਾ ਕੋਈ ਪੰਦਰਾਂ ਸੋਲਾਂ ਕਿਲੋ ਬੌਲੀ ਹੋਊਗੀ।
ਠੀਕ ਹੈ ਜੀ, ਝੁੰਗਾ ਸਿੰਘ ਹੈ ਨਾ?
ਇਹ ਸਿੰਗਾਂ ਵਾਲੀ ਜੋ ਥੋੜੀ ਸਿੰਘ ਕਰਕੇ ਨਾ ਆ ਜੀ।
ਠੀਕ ਹੈ ਜੀ।
ਤੇ
ਚਲੋ ਜਿਹੜੀ ਚੀਜ਼ ਦੇ ਵਿੱਚ ਕੋਈ ਔਗਣ ਉਹ ਚ ਗੁਣ ਵੀ ਰੱਬ ਨੇ ਵੱਧ ਲਾਏ।
ਹਾਂਜੀ,
ਤੇ ਬਾਕੀ ਦੋਸਤੋ ਇਹਦੀ ਵੀ ਆਰਡਰ ਕੁਆਲਿਟੀ ਚੈੱਕ ਕਰ ਲਿਓ, ਮੈਂ ਤੁਹਾਨੂੰ ਦਿਖਾ ਦੇਣਾ ਅਗਰ ਤੁਰਦੀ ਗਾਂ ਨੂੰ।
ਹਾਂ,
ਆਹ ਸਿੰਗ ਚੈੱਕ ਕਰ ਲਿਓ, ਝੁੰਗਾ ਸਿੰਗ ਜਿਹਦਾ।
ਇਹ ਅੱਜ ਆਪਾਂ ਨਾ ਲੋਹੜੀ ਦਾ ਆਫਰ ਹੀ ਲਾਣਾ ਪਾਉਣੀ ਤੇ ਚਲੋ ਕੱਲ ਹੀ।
ਹੂੰ ਅੱਛਾ, ਆਹ ਵੇਖੋ ਜੀ, ਆਹ ਕਰੋ ਚੈੱਕ ਜੀ।
ਆ ਲਓ,
ਵੇਖੋ ਦੋਸਤੋ, ਨਿੱਗਰ ਆਰਡਰ ਪੂਰਾ ਲੱਤਾਂ 'ਚ ਫਸਿਆ ਪਿਆ। ਇਹਦੇ ਥਣਾ ਥਣਾ ਦੀ ਕੁਆਲਿਟੀ ਤੁਹਾਨੂੰ ਕਰਾਉਣਾ ਚੈੱਕ, ਵੇਖੋ। ਲਓ ਜੀ, ਜੇ ਸਿੰਗ ਆ ਤਾਂ ਦੋਸਤੋ ਉਹ ਦੂਜੇ ਬੰਨੇ ਵੇਖੋ, ਕਰ ਲਓ ਚੈੱਕ ਹੈ।
ਬਹੁਤ ਚੰਗਾ ਥਾਂ ਤੋਂ ਲੱਗਾ।
ਆਹ ਲਓ ਜੀ,
ਇਹਦਾ ਕੋਈ ਮੁੱਲ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ ਕਰਨਾ, ਇਹ ਬਸ ਚਾਲੀ ਹਜ਼ਾਰ ਦੇ ਵਿੱਚ ਹੀ ਦੇ ਦਾਂਗੇ ਸਿਰਫ।
ਹਾਂ, ਸਿਰਫ ਚਾਲੀ ਹਜ਼ਾਰ।
ਵੀਹ ਕਿਲੋ ਦੁੱਧ ਦੇ ਦੂਗੀ ਅੱਜ, ਮੈਲਾ ਮੂਲਾ ਮਾਰ ਕੇ ਵੱਛੀ ਦੁੱਧੋਂ ਵੱਧ ਜਾਣੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਇਹਦਾ ਗਾਂ ਦਾ ਮੁੱਲ ਹੋਊਗਾ ਬਿਲਕੁਲ ਨਾਰਮਲ, ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ।
ਇਹਦਾ ਮਾਨਤਾਨ ਹੋਊਗਾ ਚਾਲੀ ਹਜ਼ਾਰ ਚੋਂ ਦੋ ਹਜ਼ਾਰ ਰੁਪਏ ਦਾ, ਅਠੱਤੀ ਹਜ਼ਾਰ ਦੇ ਵਿੱਚ ਹੀ ਦਾਂਗੇ, ਬੌਲਾ ਪੰਦਰਾਂ ਕਿਲੋ ਹੋਊਗਾ।
ਹਾਂ, ਅਠੱਤੀ ਹਜ਼ਾਰ ਰੁਪਇਆ, ਪੈਂਤੀ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਨਹੀਂ ਪੈਂਤੀ ਦਾ ਤਾਂ ਸੁੱਤ ਨਹੀਂ ਹੋਣਾ, ਅਠੱਤੀ ਦੇ ਦਾਂਗੇ।
ਹਾਂ, ਛੱਤੀ ਹਜ਼ਾਰ ਦੀ ਕਰ ਲਈ।
ਦੇ ਦਾਂਗੇ ਵੀਰੇ, ਦੇ ਦਾਂਗੇ।
ਛੱਤੀ ਹਜ਼ਾਰ ਦੀ ਹੋ ਗਈ। ਲਓ ਜੀ, ਕਰਿਓ ਚੈੱਕ, ਛੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਦੋਸਤੋ ਮਿਲਣੀ ਤੇ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ, ਤੇ ਗਾਂ ਦੇ ਮਗਰ ਜਿਹੜਾ ਬੱਚਾ ਉਹ ਵੀ ਵੱਛੀ ਹੈ, ਤੇ ਇਸ ਗਾਂ ਦੇ ਮਗਰ ਵੱਛੀ ਹੈ ਜੀ।
ਬਾਕੀ ਆਹ ਜਿਹੜੀ ਵੱਛੀ ਹੈ ਨਾ, ਹਨਾ, ਚਲੋ ਉਹ ਥੋੜੇ ਰੁਪਈਆਂ ਦੀ ਘੱਟ ਹਨਾ ਵੀਰੇ।
ਹੂੰ ਹਾਂ,
ਆਹ ਵੱਛੀ ਆਪਾਂ ਜਿੰਨੂੰ ਵੀ ਦਾਂਗੇ ਗਾਰੰਟੀ ਫੁੱਲ ਦਵਾਂਗੇ ਵੱਛੀ ਦੀ।
ਠੀਕ ਹੈ ਜੀ,
ਇਹਨੂੰ ਪੰਜੀ ਕਿਲੋ ਬੋਲਾ ਕਰਕੇ ਵੱਛੀ ਦਵਾਂਗੇ।
ਠੀਕ ਹੈ ਜੀ। ਆ ਜਾਓ, ਦੋਵਾਂ ਦੇ ਮਗਰ ਵੱਛੀ ਹੈ ਨਾ, ਚਾਰ ਗਾਵਾਂ ਦੇਣੀਆਂ ਹੈ ਨਾ ਜੀ।
ਮਗਰ ਇਹਦੇ ਵੀ ਵੱਛੀ ਆ, ਉਹਦੇ ਮਗਰ ਵੀ ਵੱਛੀ ਜੀ। ਹਾਂਜੀ ਹਾਂਜੀ।
ਆਜੋ ਜੀ, ਜਰਸੀ ਇਹ ਆ ਗਈ ਜੀ, ਜਰਸੀ ਪੰਜਾਬ ਵਾਲੀ, ਪਿਓਰ ਬਦਾਮੀ ਰੰਗ। ਜੋਬਨ, ਕਿੰਨੇ ਚਿਰ ਦੀ ਗੱਭਣ?
ਇਹ ਵੀਰ ਜੀ ਅਜੇ ਹਫਤਾ ਲੈ ਜਾਊਗੀ।
ਹਫਤਾ ਲੈ ਜੂ ਹੈ ਨਾ, ਮਤਲਬ ਸੂਣ ਦੇ ਬਿਲਕੁਲ ਨੇੜੇ ਹੀ ਆ।
ਹਾਂਜੀ ਹਾਂਜੀ, ਦਸ ਕੁ ਦਿਨ ਵੱਧ ਤੋਂ ਵੱਧ ਲੈ ਜਾਊਗੀ, ਚਾਹੇ ਬਾਕੀ ਬਣ ਬਣ ਜਾਣੀ ਆ।
ਹਾਂ, ਕਿਹੜਾ ਸਾਈਡ ਹੋਈ ਮਾੜਾ ਜਿਹਾ, ਇਹਦੀ ਫੇਸ ਕੁਆਲਿਟੀ ਵਿਖਾ ਲਈਏ।
ਲਓ ਵੀਰੇ,
ਆ ਲਓ ਜੀ, ਕਰਿਓ ਚੈੱਕ ਇਹਦੀਆਂ ਆਹ ਦੋਸਤੋ ਨਿਸ਼ਾਨੀਆਂ ਚੈੱਕ ਕਰ ਲਓ। ਵੇਖੋ, ਨਿੱਕਾ ਜਿਹਾ ਮੂੰਹ, ਬਲੈਕ ਅੱਖਾਂ।
ਇਹ ਵੀਰ ਜੀ ਉਧਰੋਂ ਨਹੀਂ ਆਈ, ਹਿਮਾਚਲ ਵਾਲੀ ਨਹੀਂ ਆ, ਇਹ ਆਪਣੇ ਇੱਧਰ ਦੀ ਆ।
ਹਾਂ, ਪੰਜਾਬ ਵਾਲੀ, ਪੰਜਾਬ ਵਾਲੀ ਜਰਸੀ ਹੈ ਨਾ। ਸੂਆ ਕਿੰਨਾ ਸੂਣੀ? ਸੂਆ ਕਿੰਨਾ ਸੂਣੀ?
ਸੂਆ ਵੀਰ ਜੀ ਦੂਸਰਾ ਸੂਣੀ ਜੀ।
ਦੂਸਰਾ ਸੂਆ ਹੈ ਨਾ।
ਹਾਂਜੀ,
ਆ ਲਓ, ਕਰਿਓ ਚੈੱਕ ਜਰਸੀ ਗਾਂ ਦਾ ਜਿੱਡਾ ਕੱਦ ਦਾ।
ਪਹਿਲੇ ਸੂਏ ਦੁੱਧ ਚੌਦਾਂ ਪੰਦਰਾਂ ਕਿਲੋ ਵੱਛੀ ਨੇ ਦਿੱਤਾ ਦੁੱਧ, ਹੈ ਕਿ ਵੱਛੀ ਵੀਹ ਕਿਲੋ ਦੇ ਦੂਗੀ।
ਆ ਜੀ, ਇਹ ਚਲੋ ਜਰਸੀ ਗਾਵਾਂ ਇੰਨਾ ਕੀ ਦਿੰਦੀਆਂ ਕੱਦ ਕਾਰ ਦੇ ਹਿਸਾਬ ਨਾਲ ਇਹਨਾਂ ਦਾ ਹੈ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਆ ਲਓ ਜੀ, ਕਰਿਓ ਚੈੱਕ ਪਿਓਰ ਦੋਸਤੋ ਜਰਸੀ, ਬਦਾਮੀ ਰੰਗਾ ਰੰਗ ਵੇਖ ਲਓ, ਕਰੋ ਚੈੱਕ। ਲਓ ਜੀ, ਸੂਣ ਦੇ ਵਿੱਚ ਇੱਕ ਹਫ਼ਤੇ ਦਾ ਟਾਈਮ ਹੈ ਜੇ, ਬਾਕੀ ਪੈਂਡਿੰਗ ਪਿਆ ਦਾ।
ਹਾਂਜੀ ਹਾਂਜੀ, ਅਜੇ ਵਾਧੂ ਬਣ ਜਾਣੀ ਹਫਤੇ ਤੱਕ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਾਹਲੀ ਪੈਂਦੀ ਥੋੜੀ ਹੈ ਨਾ।
ਥੋੜਾ ਨਾ ਮਾਲ ਖੁੱਲਾ ਵਹਿਣ ਗਿੱਜਾ, ਫਿਰ ਉਹਦੇ ਕਰਕੇ ਕਰਦਾ ਮਾਲ।
ਹੂੰ ਇੱਕ ਥੋੜਾ ਜਿਹਾ ਮੌਸਮ ਠੰਡ ਵਾਲਾ ਨਾ।
ਹਾਂਜੀ
ਲਓ ਜੀ, ਕਰ ਲਓ ਚੈੱਕ। ਤੇ ਦੋਸਤੋ, ਜਦੋਂ ਦੂਜੇ ਫਾਰਮ ਤੇ ਆਉਂਦਾ ਨਾ, ਥੋੜਾ ਜਿਹਾ ਵੈਸੇ ਉੱਪਰਾਪਨ ਕਰ ਦਿੰਦਾ।
ਹਾਂਜੀ।
ਲਓ ਜੀ, ਆਹ ਕਰ ਲਓ ਚੈੱਕ ਥਣਾ। ਅੱਛਾ ਜੋਬਨ ਬਾਈ, ਟੇਪਾ ਤੁਪਾ?
ਇਹਦਾ ਵੀਰ ਜੀ ਥਾਂ ਜੇ ਕੋਈ ਇਦਾਂ ਮੇਰਾ ਵੀਰ ਭਰਾ ਕੋਈ ਲੈ ਜਾਂਦਾ ਨਾ, ਤੇ ਇਹਦੀ ਥਣਾਂ ਦੀ ਗਾਰੰਟੀ ਹੋਊਗੀ, ਭਾਰ ਭੂਰ ਪਾਉਂਦੀ ਉਹਦੀ ਗਾਰੰਟੀ ਹੋਊਗੀ।
ਹਾਂ। ਹੂੰ
ਥਣ ਸੂ ਕੇ ਕੋਈ ਵੱਧ ਘੱਟ ਨਿਕਲੇ, ਕੋਈ ਪੂਰ ਛੱਟਾ ਨਿਕਲੇ ਉਹਦੀ ਗਾਰੰਟੀ।
ਠੀਕ ਹੈ ਜੀ, ਠੀਕ ਹੈ ਜੀ। ਟੇਪਾ ਤੂਪਾ ਤਾਂ ਐਂ ਵਧੀਆ ਬਰਾਬਰ ਆ ਯਾਰ।
ਤੇ ਪਣ ਤੁਪਣ ਸਾਰੀ ਸਾਫ ਵੀਰੇ।
ਠੀਕ ਹੈ ਜੀ। ਤੇ ਇਹ ਕਿੰਨੇ ਚ ਆਪਾਂ ਮੁੱਲ ਕਰਨਾ?
ਇਹ ਸੱਠ ਹਜ਼ਾਰ ਦੇ ਦਈਏ,
ਸੱਠ ਹਜ਼ਾਰ ਰੁਪਈਆ ਜ਼ਿਆਦਾ ਨਹੀਂ ਹੈ?
ਛੋਟ ਪੰਜ ਹਜ਼ਾਰ ਕਰ ਦਈਏ।
ਕਿੰਨੀ? ਪੰਜ ਹਜ਼ਾਰ ਰੁਪਈਆ, ਪਚਵੰਜਾ। ਗੁੰਜਾਇਸ਼ ਜੀ ਥੋੜੀ ਜਿਹੀ ਕਰਦੀ, ਮਰਲ ਦਾ ਮਿਲਦਾ ਜਾਂ ਮੁੱਲ ਥੋੜਾ ਜਿਹਾ ਜ਼ਿਆਦਾ ਜਿਹਾ ਲੱਗਦਾ ਮੈਨੂੰ ਕਿ ਨਹੀਂ? ਵੈਸੇ ਠੀਕ ਹੈ।
ਵੱਛੀ ਵੱਡੀ ਹੈ ਵੀਹ ਕਿਲੋ ਵਾਲੀ ਜੀ।
ਨਹੀਂ, ਉਹ ਤੇ ਗੱਲ ਤੇਰੀ ਠੀਕ ਹੈ, ਚਲੋ ਵੇਖ ਲੈ ਤੂੰ ਆਪਣੀ ਮਰਜ਼ੀ ਕਰਨੀ ਹੈ।
ਹੋਰ ਦੋ ਕਰ ਦਾਂਗੇ, ਦੋ ਛੱਡ ਦਾਂਗੇ।
ਆਪਣੇ ਪਚਵੰਜਾ ਚੋਂ ਤਰਵੰਜਾ ਹਜ਼ਾਰ ਹੋ ਗਿਆ, ਪੰਜਾਹ ਦੀ ਨਹੀਂ ਪੂਰੇ ਦਿੰਦੀ? ਨਹੀਂ ਹੋਣੀ। ਚਲੋ ਲਓ ਜੀ, ਕਰ ਲਿਓ ਚੈੱਕ, ਕਿਉਂਕਿ ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ ਕਢਾ ਦੇਈਦੀ ਆ।
ਨਹੀਂ ਪੰਜਾਹ ਦੀ ਨਹੀਂ ਹੋਣੀ, ਜਿੰਨੇ ਜੋਗੀ ਸਾਹ ਆ
ਵੀਰਾਂ ਭੈਣ ਭਰਾਵਾਂ ਦਾ ਫਾਇਦਾ ਹੀ ਕਰੀਦਾ ਵੀ ਚਲੋ ਅੱਛਾ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਪਰ ਵਪਾਰੀ ਵੀਰ ਦਾ ਵੀ ਸੋਚਣਾ ਪੈਂਦਾ ਜਿਨ੍ਹਾਂ ਨੇ ਲਿਆਂਦੀ ਹੁੰਦੀ ਪੈਸੇ ਖਰਚ ਕੇ। ਤਰਵੰਜਾ ਹਜ਼ਾਰ ਤੋਂ ਮਾਨਤਨ ਹੈ ਨਾ ਜੀ।
ਹੋ ਜਾਊਗਾ।
ਠੀਕ ਹੈ ਜੀ। ਦੋ ਨਗ ਬਿਲਕੁਲ ਤਾਜ਼ੇ ਸੂਏ ਤੇ ਇੱਕ ਜਿਹੜੀ ਵੱਛੀ ਹੈ ਇਹ ਗੱਭਣ ਹੈ।
ਇਹ ਗੱਪਾਂ ਵਿੱਚ
ਸੂਏ ਸਵਾਏ ਪਸ਼ੂ ਨੂੰ ਚੋ ਕੇ ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਤੇ ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਈ ਦਾ ਐਡਰੈਸ ਕਿਹੜਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਹੈਗਾ ਬਾਈ ਦਾ ਜੋਬਨ। ਫੋਨ ਨੰਬਰ ਕਿਹੜਾ ਫੇਰ ਬੋਲ ਦਿਓ ਜੀ।
ਫੋਨ ਨੰਬਰ ਵੀ ਜੀ ਹੈਗਾ ਨੱਬੇ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਹੂੰ
ਤੇ ਇਹੋ ਹੀ ਗਾਵਾਂ ਜੇ ਮੇਰਾ ਵੀਰ ਭਰਾ, ਤੇ ਆਪਣੇ ਵੇਚ ਆ ਕੇ ਖੜਿਆ ਕਰੋ ਮੇਰਾ ਵੀਰ, ਕੋਈ ਗੁੱਸਾ ਗਿਲਾ ਨਹੀਂ।
ਅੱਜ ਦੇ ਇਸ ਵੀਡੀਓ ਦੇ ਵਿੱਚ ਤਿੰਨ ਨਗ ਹੈ ਨਾ।
ਹਾਂ, ਤਿੰਨੇ ਹੀ ਗਾਵਾਂ ਜੀ, ਇੱਕ ਜਰਸੀ।
ਠੀਕ ਹੈ ਜੀ। ਇਸ ਤੋਂ ਬਿਨਾਂ ਜੇ ਕੋਈ ਹੋਰ ਨਗ ਆਊਗਾ ਤੇ ਫਿਰ ਉਹ ਆਪਾਂ ਬਕਾਇਦਾ ਉਹਦੀ ਵੀਡੀਓ ਬਣਾ ਕੇ ਪਾ ਦਾਂਗੇ, ਹੈ ਨਾ।
ਹਾਂਜੀ ਹਾਂਜੀ ਹਾਂ, ਮਾਲ ਵੀਡੀਓ ਪਾ ਕੇ ਵੇਖਦਾ, ਜਿਹੜੀ ਵੀ ਗਾਂ ਜੇ ਮਾਲ ਵੇਖਿਆ ਵੀ ਉਹ ਤਾਂ ਵੀ ਵੀਡੀਓ ਪਾ ਦਿੱਤੀ ਆ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।